ਤੇ ਐਵਰੇਜ ਊਵਰੇਜ ਕਿੰਨੀ ਕੁ ਹੁੰਦੀ ਸੀ ਨਾ? ਚੰਗੀ ਰਹੀ
ਐਵਰੇਜ ਇਹ 2 ਲੀਟਰ ਕਿੱਲਾ ਹੀ ਖਾਂਦਾ ਬਸ।
ਬਸ, ਬਹੁਤ ਜ਼ਿਆਦਾ ਐਵਰੇਜ ਫਿਰ ਅੱਜ ਦੇ ਟਰੈਕਟਰਾਂ ਦੇ ਹਿਸਾਬ ਨਾਲ ਤਾਂ ਨਾ।
ਜੇ ਮਤਲਬ ਕਿ ਸਹੀ ਢੰਗ ਨਾਲ ਵਾਹੁਣਾ ਤੇ 1.75 ਹੀ ਖਾਂਦਾ, ਜੇ ਧੱਕਾ ਧੁੱਕਾ ਕਰਨਾ ਹੋਵੇ ਤਾਂ ਫਿਰ ਚੱਲ 2 ਖਾ ਜਾਂਦਾ।
ਠੀਕ ਹੈ ਜੀ, ਫੇਰ ਦੋ ਖਾ ਜਾਂਦਾ। ਠੀਕ। ਹਾਂਜੀ ਦੋਸਤੋ, ਅੱਜ ਆਪਾਂ ਬਹੁਤ ਹੀ ਜ਼ਿਆਦਾ ਪੁਰਾਣੇ ਮਾਡਲ ਆ ਜਿਹੜਾ ਟਰੈਕਟਰ ਆ, ਉਹਦੀ ਵੀਡੀਓ ਕਰਨ ਲੱਗੇ ਆਂਗੇ ਤੇ ਅੰਕਲ ਜੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਹੀ ਗੱਲ।
ਤੇ ਅੰਕਲ ਜੀ, ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਇਹ ਟਰੈਕਟਰ ਰੱਖੇ ਨੂੰ, ਤੇ ਹੈ ਕਿਹੜਾ ਇਹ ਵੀ ਦੱਸ ਦਿਓ ਮੈਂ।
14-15 ਸਾਲ ਹੋ ਗਏ ਮੇਰੇ ਕੋਲ ਆਏ ਨੂੰ। ਇਹ ਖੱਟਾ ਹਿੰਦੁਸਤਾਨੀ 35 ਹਾਰਸ ਪਾਵਰ।
ਠੀਕ ਹੈ, 35 ਹਾਰਸ ਪਾਵਰ ਆ। ਤੇ ਤੁਸੀਂ ਵੇਖ ਲਓ ਵੀ ਅੱਜ ਵੀ ਚਾਲੂ ਹਾਲਤ 'ਚ ਆ ਪੂਰੀ ਵਧੀਆ।
ਹਾਂਜੀ, ਚਾਲੂ ਬਿਲਕੁਲ ਪਹਿਲੀ ਪੂਰੀ ਸਟਾਰਟ ਹੈ।
ਠੀਕ ਹੈ ਜੀ। ਤੇ ਕਿੰਨਾ ਤੇ ਤੁਹਾਡੇ ਹਿਸਾਬ ਨਾਲ ਕਿਹੜਾ ਮਾਡਲ ਹੋ ਸਕਦਾ ਇਹ ਅੰਦਾਜ਼ਾ ਆ?
ਇਹ 67 ਕੁ 60 7 67 ਮਾਡਲ ਹੋਊਗਾ।
ਠੀਕ ਆ, 60 ਕੁ ਮਾਡਲ ਜਾਂ 67 ਮਾਡਲ।
ਹਾਂ ਹਾਂ ਹਾਂ।
ਤੇ ਤੁਸੀਂ ਵੇਖ ਲਓ ਵੀ ਅੱਜ ਵੀ ਚਾਲੂ ਹਾਲਤ ਦੇ ਵਿੱਚ ਆ ਤੇ ਰੱਖਿਆ ਮੈਨੂੰ ਲੱਗਦਾ ਕੰਮ ਵਾਸਤੇ ਨਹੀਂ, ਸ਼ੌਂਕ ਵਾਸਤੇ ਰੱਖਿਆ ਹੋਇਆ ਇਹ।
ਨਹੀਂ, ਕੰਮ ਵੀ ਪੂਰਾ ਲੈਂਦਾ ਰਿਹਾ, 15 16 ਕਿੱਲੇ ਪੈਲੀ ਦੇ ਕੱਢਦਾ ਰਿਹਾ ਮੈਂ ਤਾਂ ਇਹਨਾਂ ਦਾ।
ਲਈ ਦਾ ਕੰਮ ਪੂਰਾ। ਠੀਕ ਆ, ਠੀਕ ਆ। ਤੇ ਹੁਣ ਚਲਾਉਂਦੇ?
ਹੁਣ ਉਹ ਕੰਮ ਹੈ ਮਤਲਬ ਫਿਰ ਪੈਲੀ ਠੇਕੇ ਦੇ ਦੇਤੀ ਕਰਕੇ ਤੇ ਇਹ ਘਰੇ ਖੜਾ ਬਸ, ਉਹ ਚਲਾਉਂਦੇ ਰਹਿੰਦੇ।
ਠੀਕ ਆ। ਤੇ ਮਤਲਬ ਵੀ ਊਂ ਚਲਾਉਂਦੇ ਰਹਿੰਦੇ ਆ ਇਹਨੂੰ ਹਨਾ।
ਹਾਂ,
ਤੇ ਇੱਕ ਉਹ ਪਰਲੇ ਪਾਸੇ ਆਜੋ, ਹੋਰ ਦਿਖਾ ਦਿੰਨੇ ਆ। ਇਹ ਕਿਹੜਾ
ਉਹ ਵੀ ਚੱਲਦਾ, ਉਹਦਾ ਮਤਲਬ ਕਿ ਇੰਨਾ ਵੀ ਟਾਇਰ ਖਤਮ ਹੋ ਗਏ, ਮੁੜ ਕੇ ਉਹ ਬੰਦ ਕਰਤਾ।
ਆਹ? ਠੀਕ ਆ।
ਚੱਲ ਇਹ ਟਾਇਰ ਚੱਲਦੇ ਸੀ, ਇਹ ਚੱਲਦਾ ਰਹਿ ਗਿਆ।
ਤੇ ਇਹ ਵੀ ਸੇਮ ਮਾਡਲ ਹੀ ਆ?
ਸੇਮ ਸੇਮ ਇੱਕੋ ਚੀਜ਼ ਹੀ ਹੈ।
ਅੱਛਾ ਠੀਕ ਆ। ਤੇ ਇੰਜਨ ਇਹਦਾ ਵੀ ਹਜੇ ਚੱਲਦਾ ਹਨਾ।
ਇੰਜਣ ਇਹਦਾ ਵੀ ਚੱਲਦਾ।
ਤੇ ਤਿਆਰ ਤਿਉਰ ਕਰਾਉਣ ਦਾ ਹੈਗਾ ਇਰਾਦਾ ਕਦੇ ਜ਼ਿੰਦਗੀ 'ਚ ਵੀ ਕਦੇ ਇਹਨੂੰ ਆਪਾਂ ਘੈਂਟ ਤਰੀਕੇ ਨਾਲ ਤਿਆਰ ਹੈ ਪੂਰਾ ਘੈਂਟ ਵੀ ਆਪਾਂ ਆਮ ਦੇਖਦੇ ਆਂ ਵੀ ਪੁਰਾਣੇ ਮਾਡਲਾਂ ਦੇ ਟਰੈਕਟਰ ਆ ਜਿਹੜੇ ਲੋਕ ਤਿਆਰ ਕਰਾ ਕੇ ਰੱਖਦੇ ਆ ਨਾ।
ਇਹਦਾ ਇਰਾਦਾ, ਇਹਨੂੰ ਫੇਰ ਕਰਾਉਣ ਦਾ ਇਰਾਦਾ ਹਜੇ। ਹੂੰ ਹੂੰ ਹਾਂ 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 ਹਾਂ। ਹੂੰ ਹੂੰ। ਬਾਕੀ ਇਹਦਾ ਟੁੱਟ ਭੱਜ ਹੈ ਨਹੀਂ ਨਾ ਕੋਈ, ਆਪਣੇ ਜੱਟਾਂ ਵਾਲੇ ਹੱਡ ਹੈ ਇਹਦੇ।
ਹਾਂ, ਇਹ ਤਾਂ ਹੈਗਾ ਭਾਰਾ ਹੈਵੀ ਲੋਹਾ ਹਨਾ, ਪੂਰਾ ਵਧੀਆ ਚੰਗੀ ਕੁਆਲਿਟੀ ਦੀ ਚੀਜ਼।
ਹੈਵੀ ਲੋਹਾ। ਹਾਂ
ਪਹਿਲਾਂ ਲੋਹਾ ਹੀ ਚੰਗਾ ਆਉਂਦਾ ਸੀਗਾ ਤੇ ਜਾਨ ਜੂਨ ਤਾਂ ਆਪਾਂ ਪਤਾ ਹੀ ਆ ਹੁਣ 35 ਹਾਰਸ ਪਾਵਰ 'ਚ ਜਾਨ ਤਾਂ ਵਧੀਆ ਹੀ ਆ ਹਨਾ।
ਹਾਂ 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 ਹਾਂ।
ਤੇ ਚੰਗੇ ਹੀ ਵਧੀਆ ਵਾਹੀ ਵੂਹੀ ਕਰਦੇ ਰਹੇ ਆ ਇਹਦੇ ਨਾਲ।
ਵਧੀਆ ਵਧੀਆ। ਮੈਂ 16 15 16 ਕਿੱਲੇ ਆਪਦੇ ਹੁੰਦੇ ਸੀ, 12 13 ਕਿੱਲੇ ਇੱਕ ਹੋਰ ਮੇਰੇ ਯਾਰ ਦੋਸਤ ਸੀ, ਉਹ ਵੀ ਵਾਹੁੰਦਾ ਰਿਹਾ ਨਹੀਂ।
ਠੀਕ ਹੈ, ਠੀਕ ਹੈ ਜੀ। ਤੇ ਐਵਰੇਜ ਊਵਰੇਜ ਕਿੰਨੀ ਕੁ ਹੁੰਦੀ ਸੀ ਨਾ?
ਹੂੰ।
ਚੰਗੀ ਰਹੀ
ਐਵਰੇਜ ਇਹ 2 ਲੀਟਰ ਕਿੱਲਾ ਹੀ ਖਾਂਦਾ ਬਸ।
ਬਸ, ਬਹੁਤ ਜ਼ਿਆਦਾ ਐਵਰੇਜ ਫਿਰ ਅੱਜ ਦੇ ਟਰੈਕਟਰਾਂ ਦੇ ਹਿਸਾਬ ਨਾਲ ਤਾਂ ਨਾ।
ਹੂੰ। ਜੇ ਮਤਲਬ ਕਿ ਸਹੀ ਢੰਗ ਨਾਲ ਵਾਹੁਣਾ ਤੇ 1.75 ਹੀ ਖਾਂਦਾ, ਜੇ ਧੱਕਾ ਧੁੱਕਾ ਕਰਨਾ ਹੋਵੇ ਤਾਂ ਫਿਰ ਚੱਲ 2 ਖਾ ਜਾਂਦਾ।
ਠੀਕ ਹੈ ਜੀ, ਫੇਰ ਦੋ ਖਾ ਜਾਂਦਾ। ਠੀਕ ਹੈ ਜੀ।
ਹੂੰ।
ਤੇ ਬਾਕੀ ਇਹ ਸੈਲਫ ਨਹੀਂ ਹੁੰਦਾ, ਪੁਲੀ ਹੁੰਦਾ ਨਾ ਇਹ?
ਨਹੀਂ ਹੁੰਦਾ ਸੈਲਫ ਵੀ, ਉਹ ਬੈਟਰੀ ਰਖਾਉਣੀ ਪੈਂਦੀ ਹੈ, ਪਰ ਬੈਟਰੀ ਰਖਾਈ ਨਹੀਂ ਆਪਾਂ ਨੂੰ ਲੋੜ ਨਹੀਂ ਪੈਂਦੀ।
ਸੈਲਫ ਹੋ ਜਾਂਦਾ। ਅੱਛਾ, ਜਿਵੇਂ ਨਹੀਂ ਉਵੇਂ ਅਲਟਰਨੇਟਰ ਵਗੈਰਾ ਸਾਰਾ ਕੁਝ ਉਵੇਂ ਲੱਗਿਆ ਹੋਇਆ।
ਸਾਰਾ ਕੁਝ ਲੱਗਾ, ਸਾਰਾ ਕੁਝ ਲੱਗਾ, ਰੀਹ ਨਾਲ ਲੱਗਾ। ਇਹਦੇ ਰੇਡੀਏਟਰ ਲੋਹੇ ਦਾ, ਲੋਹੇ ਦਾ ਰੇਡੀਏਟਰ ਨਾਲ ਦਾ ਹੀ ਹੈ ਟਰੈਕਟਰ ਦੇ, ਡੈਨਮੋ ਨਾਲ ਦਾ ਹੀ ਹੈ, ਲਾਈਟਾਂ ਨਾਲ ਦੀਆਂ ਹੀ ਹੈ।
ਅੱਛਾ ਠੀਕ ਹੈ, ਠੀਕ ਆ, ਨਾਲ ਦਾ ਹੀ ਆ। ਤੇ ਵੇਖ ਲਓ ਤੁਸੀਂ ਵੀ, ਹਾਂ ਤੁਸੀਂ ਇਹ ਚੀਜ਼ ਵੇਖ ਲਓ ਵੀ ਹੁਣ ਦੇ ਜਿਹੜੇ ਆ ਉਹ ਦਿਨਾਂ 'ਚ ਹੀ ਖਰਾਬ ਹੋਣ ਲੱਗ ਜਾਂਦੇ ਆ ਨਾ, ਜਦੋਂ ਨਵੀਂ ਚੀਜ਼ ਆਉਂਦੀ ਆ।
ਹੂੰ
ਹਲਕੀ ਬਹੁਤ ਆਉਣ ਲੱਗ ਗਈ ਤੇ ਉਹਦਾ ਹੈਵੀ ਬਹੁਤ ਆਹ ਚੀਜ਼ਾਂ ਦਾ ਬਹੁਤ ਜ਼ਿਆਦਾ ਹੈਵੀ ਹੈਗੀ।
ਹੂੰ ਹੂੰ ਹਾਂ,
ਤੇ ਕਟਾਈ ਕਟੂਈ ਕਿਵੇਂ ਆ ਟਰੈਕਟਰ ਦੇ?
ਬਿਲਕੁਲ ਰੈਲਾ ਪੂਰਾ ਸਟੀਅਰਿੰਗ ਰੈਲਾ ਹਲਕਾ।
ਬਹੁਤ ਵਧੀਆ। ਮਤਲਬ ਕੁੱਲ ਮਿਲਾ ਕੇ ਵੀ ਪੁਰਾਣੀਆਂ ਚੀਜ਼ਾਂ ਜ਼ਿਆਦਾ ਵਧੀਆ ਹੁੰਦੀਆਂ ਸੀ ਨਾ ਅੱਜ ਦੇ ਟਾਈਮ ਨਾਲ ਜੇ ਵੇਖਿਆ ਜਾਵੇ ਤਾਂ।
ਹਾਂ ਹਾਂ। ਹੂੰ ਹੂੰ
ਅੱਜ ਕਾਢਾਂ ਆਪਾਂ ਹੈਗੀਆਂ ਜ਼ਿਆਦਾ ਆ ਗਈਆਂ ਤੇ ਪਰ ਉਹ ਚੀਜ਼ਾਂ ਦੇ ਮੁਕਾਬਲੇ ਨਹੀਂ ਹੋਣੇ ਜਿਹੜੀਆਂ ਪਹਿਲਾਂ ਬਣ ਗਈਆਂ ਹਨਾ।
ਹੂੰ।
ਆਹ ਹੁਣ ਵਾਲੇ ਤਾਂ ਵੇਖ ਲਓ ਤੁਸੀਂ ਵੀ, ਹੁਣ ਵਾਲਿਆਂ ਦਾ ਰੰਗ ਵੀ ਲਈ ਜਾਂਦੇ ਰਹਿੰਦੇ ਆ। ਅੱਜ ਵੀ ਇਹਦਾ ਰੰਗ ਆਹ ਮੈਨੂੰ ਲੱਗਦਾ ਰੀਹ ਨਾਲ ਹੀ ਪਿਆ ਹੋਣਾ ਹਨਾ, ਰੀਹ ਨਾਲ ਰੰਗ ਪਿਆ ਆਹ ਜਿੰਨਾ ਵੀ ਦੀਂਦਾ ਮਾੜਾ ਮੋਟਾ, ਕਿਉਂਕਿ ਟਾਈਮ ਬਹੁਤ ਹੋ ਗਿਆ ਇਸ ਗੱਲ ਨੂੰ।
ਰੀਹ ਨਾਲ ਰੰਗ ਹਜੇ ਤੱਕ। ਹੂੰ ਹੂੰ
ਤੇ ਬਹੁਤ ਵਧੀਆ ਜਿਹੜਾ ਇਹ ਟਰੈਕਟਰ ਆ, ਆਪਾਂ ਵੀਡੀਓ ਅੱਜ ਕਰਨੀ ਪੈ ਗਈ ਵੀ ਮਤਲਬ ਇਹ ਨਹੀਂ ਸੀ ਵੀ ਜ਼ਰੂਰ ਸਿੱਧੀ ਵੀਡੀਓ ਨਹੀਂ ਕਰਨ ਆਏ ਸੀਗੇ, ਆਏ ਤਾਂ ਆਪਾਂ ਅੰਕਲ ਕੇ ਇੱਥੇ ਮਿਲਣ ਸੀਗੇ, ਕਿਉਂਕਿ ਆਪਣਾ ਭਰਾ ਜਿਹੜਾ ਅੰਕਲ ਦਾ ਮੁੰਡਾ, ਉਹ ਸਾਡੇ ਨਾਲ ਇੱਥੇ ਜਿੰਮ 'ਚ ਹੁੰਦਾ, ਜਿੰਮ ਸੀਗੀ ਹਰੀਨੋ ਉਹਦੀ, ਤੇ ਉਹਦੇ ਕਰਕੇ ਉਹਨੂੰ ਜਾਣਦੇ ਸੀਗੇ। ਅੱਜ ਆਏ ਸੀਗੇ ਮਿਲਣ ਇੱਥੇ ਘਰੇ ਤੇ ਟਰੈਕਟਰ ਵੇਖਿਆ ਤੇ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਸਾਂਭੀਆਂ ਵੀਆਂ, ਨਹੀਂ ਤਾਂ ਆਮ ਅੱਜ ਦੇ ਟਾਈਮ 'ਚ ਹਰੇਕ ਕਬਾੜ ਨੂੰ ਹੀ ਚੁਕਾ ਦਿੰਦਾ ਚੀਜ਼, ਅਗਲਾ ਕਹਿੰਦਾ ਵੀ ਕਬਾੜ 'ਚ ਵੇਚ ਦਈਏ ਆਪਾਂ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਤੁਸੀਂ Subscribe ਕਰ ਲਓ ਤੇ Facebook page ਨੂੰ ਫੋਲੋ ਕਰ ਲਓ। ਜੇ ਕਿਸੇ ਕੋਲੇ ਪੁਰਾਣੀ ਚੀਜ਼ ਖੜੀ ਆ, ਕੋਈ ਵੀਡੀਓ ਕਰਾਉਣੀ ਚਾਹੁੰਦਾ, ਤਾਂ ਤੁਸੀਂ ਮੇਰਾ ਨੰਬਰ ਵੀਡੀਓ ਦੇ ਵਿੱਚ ਚੱਲਦਾ, ਉਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਆ ਤੇ ਆਪਾਂ ਤੁਹਾਡੀ ਚੀਜ਼ ਆ ਜਿਹੜੀ ਉਹ ਲੋਕਾਂ ਤੱਕ ਪਹੁੰਚਦੀ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।